ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਇੱਕ ਤਾਂ ਅੱਜ ਤੁਹਾਨੂੰ ਕਰਾਉਣੇ ਆਪਾਂ ਸ਼ੌਂਕ ਜਾਨਵਰਾਂ ਦਾ, ਠੀਕ ਆ, ਤੇ ਇੱਕ ਅੱਜ ਦੱਸਾਂਗੇ ਬਾਈ ਤੁਹਾਨੂੰ ਲਕਵੇ ਬਾਰੇ, ਠੀਕ ਆ। ਭਰਾਵਾਂ ਦੇ ਕਮੈਂਟ ਆਏ ਸੀ ਵੀ ਬਾਈ ਲਕਵੇ ਬਾਰੇ ਦੱਸੋ ਹਨਾ, ਵੀ ਕਿਹਦੇ ਨਾਲ ਛੇਤੀ ਠੀਕ ਹੁੰਦੇ ਆ। ਜੋ ਆਪਾਂ ਐਕਸਪੈਰੀਮੈਂਟ ਕੀਤਾ ਬਾਈ ਉਹੀ ਤੁਹਾਨੂੰ ਦੱਸਾਂਗੇ ਤੇ ਕਰਕੇ ਦੇਖਿਓ ਤੁਸੀਂ। ਹੈ ਤਾਂ ਜ਼ਰੂਰ ਆ ਵੀ ਦਸ ਪੰਦਰਾਂ ਦਿਨ ਆਪਾਂ ਨੂੰ ਲਗਾਤਾਰ ਕਰਨਾ ਪਊ, ਪਰ ਜਾਨਵਰ ਸੈੱਟ ਹੋ ਜਾਂਦੇ ਨੇ, ਠੀਕ ਆ। ਪਹਿਲਾਂ ਤਾਂ ਆਪਾਂ ਤੁਹਾਨੂੰ ਜਾਨਵਰ ਦਿਖਾਉਣੇ ਆਪਣੇ ਜਿਹੜੇ ਆਪਾਂ ਸੇਲ 'ਤੇ ਲਾਏ ਸੀ, ਠੀਕ ਆ। ਕੈਮਰਾ ਦੇਖ ਲਈਏ। ਇੱਕ ਤਾਂ ਆਹ ਕਬੂਤਰ ਲਾਇਆ ਸੀ ਬਾਈ ਆਪਾਂ ਖੱਟੀਆਂ ਅੱਖਾਂ ਦਾ, ਠੀਕ ਆ। ਆਹ ਇਹਦੇ ਪਰ ਨੇ, ਇੱਕ ਪਰ ਇਹ ਬਾਈ ਕਾਲਾ ਹੀ ਕੱਢਦਾ, ਠੀਕ ਆ, ਗੋਲ ਪਰਾਂ ਦਾ। ਤੇ ਬੱਚੇ ਬਾਈ ਇਹਦੀ ਫੁੱਲ ਗਾਰੰਟੀ ਆ, ਠੀਕ ਆ। ਛੇ ਦਾ ਟਾਈਮ ਕਰਨਗੇ ਹੀ ਕਰਨਗੇ ਬਾਈ, ਮੇਰੇ ਕੋਲੇ ਬਹੁਤ ਕਰਦੇ ਰਹੇ ਆ, ਠੀਕ ਆ। ਇਹਦੇ ਚਾਰ ਬੱਚੇ ਕਢਾਏ ਸੀ, ਪਰ ਆਪਾਂ ਛੱਡ ਹੀ ਉਹੋ ਜਿਹੇ ਸਮੇਂ 'ਚ ਲਏ ਵੀ ਥੋੜ੍ਹਾ ਜਿਹਾ ਮੌਸਮ ਠੰਡਾ ਸੀਗਾ ਤੇ ਬੈਠੇ ਨਹੀਂ ਰਾਤ ਨੂੰ, ਠੀਕ ਹੈ। ਇੱਕ ਤਾਂ ਇਹ ਖੱਟੀਆਂ ਦਾ ਕਬੂਤਰ ਆ, ਆਹ ਇਹਦੇ ਪੈਰ ਨੇ ਮਿੱਤਰੋ, ਠੀਕ ਆ। ਆਹ ਪੂਛ ਦਾ ਇਹ, ਇਹਦੇ ਨਾਲ ਆਪਾਂ ਕਬੂਤਰੀ ਲਾਈ ਆ, ਆਂਡੇ ਧਰੀ ਬੈਠੇ ਨੇ। ਆਹ ਕਬੂਤਰੀ ਆ ਬਾਈ ਚਿੱਟੀਆਂ ਦੀ, ਠੀਕ ਆ। ਡੱਬੀ ਇਹਦੀ ਨੋਕ ਹੈ, ਜਮੀ ਛੋਟਾ ਜਿਹਾ ਸਿਰ ਹੈ ਤੇ ਛੋਟੀ ਜਿਹੀ ਕਬੂਤਰੀ ਹੈ। ਆਹ ਇਹਦੇ ਪਰ ਨੇ ਬਾਈ, ਠੀਕ ਆ। ਕਬੂਤਰ ਵੱਡੇ ਵਿੱਤ ਦਾ, ਕਬੂਤਰੀ ਛੋਟੇ ਵਿੱਤ ਦੀ ਆ। ਤੇ ਸੌ ਪਰਸੈਂਟ ਇਹਨਾਂ ਦੇ ਬੱਚੇ ਕਾਮਯਾਬ ਪੂਰੇ ਹੋਣਗੇ ਹੀ ਹੋਣਗੇ ਬਾਈ, ਕਿਉਂਕਿ ਇਹ ਪੱਠੀ ਆਪਾਂ ਘਰ ਦੀ ਹੈ, ਉਡਾਈ ਵੀ ਹੋਈ ਹੈ, ਠੀਕ ਆ। ਆਹ ਜੋੜਾ। ਤੇ ਹੁਣ ਆਪਾਂ ਪਹਿਲਾਂ ਗੱਲ ਕਰ ਲਈਏ ਲਕਵੇ ਬਾਰੇ, ਠੀਕ ਆ। ਲਕਵਾ ਕਾਹਦੇ ਨਾਲ ਆਉਂਦਾ ਬਾਈ? ਨੱਬੇ ਪਰਸੈਂਟ ਚਾਂਸ ਹੁੰਦੇ ਨੇ ਬਾਈ ਇਹ ਥੱਲੋਂ ਬਿੱਠਾਂ ਪੁੱਠਾਂ ਚੱਕਦੇ ਰਹਿੰਦੇ ਨੇ, ਠੀਕ ਆ। ਪੋਟਾ ਇਹਨਾਂ ਦਾ ਜਾਮ ਹੋ ਜਾਂਦਾ। ਉਦੋਂ ਬਾਅਦ ਕੀ ਹੁੰਦਾ ਬਾਈ, ਇਹਨਾਂ ਨੂੰ ਬੁਖਾਰ ਚੜ੍ਹਦਾ, ਠੀਕ ਆ। ਪਹਿਲਾਂ ਤਾਂ ਇਹ ਉਹੀ ਗੱਲ ਸਰਦ ਗਰਮ ਵਾਂਗੂ ਹਨਾ ਹੋ ਜਾਂਦੇ ਨੇ। ਜਦੋਂ ਆਪਾਂ ਜੇ ਨਾ ਧਿਆਨ ਦਈਏ, ਹੌਲੀ ਹੌਲੀ ਕਰਕੇ ਬਈ ਜਿਹੜਾ ਬੁਖਾਰ ਹੁੰਦਾ ਉਹ ਸਿਰ ਨੂੰ ਚੜ੍ਹ ਜਾਂਦਾ, ਨਮੂਨੀਆ ਕਹਿੰਦੇ ਜਿਵੇਂ ਆਪਾਂ, ਉਵੇਂ ਹੋ ਜਾਂਦਾ। ਜਦੋਂ ਸਿਰ ਨੂੰ ਚੜ੍ਹਦਾ ਬਈ ਉਹ ਇੱਕ ਹਿਸਾਬ ਦਾ ਵਾਇਰਸ ਹੀ ਐਸਾ ਹੁੰਦਾ ਵੀ ਬਸ ਦਿਮਾਗ ਚੱਲਣੋਂ ਹੀ ਹਟ ਜਾਂਦਾ, ਠੀਕ ਹੈ। ਧੌਣ ਘੁਮਾ ਕੇ ਥੱਲੇ ਲਾਉਣ ਲੱਗ ਜਾਂਦਾ ਕੋਈ, ਠੀਕ ਹੈ। ਇਹ ਵੀ ਬਈ ਤਿੰਨ ਤਰ੍ਹਾਂ ਦਾ ਹੁੰਦਾ ਲਕਵਾ ਵੀ। ਇੱਕ ਤਾਂ ਧੌਣ ਘੁਮਾ ਕੇ ਥੱਲੇ ਲਾਉਂਦਾ, ਠੀਕ ਹੈ। ਇੱਕ ਐਂ ਵਾਈਬ੍ਰੇਟ ਕਰਨ ਲੱਗ ਜਾਂਦਾ, ਠੀਕ ਹੈ। ਤੇ ਇੱਕ ਐਂ ਕੁੰਡੀ ਬਣਾ ਜਾਂਦਾ। ਇਹ ਹੁੰਦਾ ਸਾਰਾ ਕਮਜ਼ੋਰੀ ਨਾਲ ਹੀ ਆ, ਠੀਕ ਹੈ। ਜਦੋਂ ਲੀਵਰ ਬੰਦ ਹੋ ਗਿਆ, ਠੀਕ ਹੈ, ਐਟੋਮੈਟਿਕ ਜਾਨਵਰ 'ਚ ਕਮਜ਼ੋਰੀ ਆ ਜਾਂਦੀ ਹੈ, ਠੀਕ ਹੈ, ਲਿੱਸਾ ਹੋਣ ਲੱਗ ਜਾਂਦਾ। ਤੇ ਉਦੋਂ ਬਾਅਦ ਉਹ ਜਦੋਂ ਬੁਖਾਰ ਉਹਨੂੰ ਚੜ੍ਹਦਾ, ਹੌਲੀ ਹੌਲੀ ਉਹਦੇ ਦਿਮਾਗ ਨੂੰ ਚੜ੍ਹ ਜਾਂਦਾ। ਸੋ ਉਹਦੇ ਵਾਸਤੇ ਵੀ ਕੀ ਕਰਨਾ ਚਾਹੀਦਾ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਇੱਕ ਕਬੂਤਰੀ ਦਿਖਾ ਦਾਂ ਤੁਹਾਨੂੰ ਮੈਂ, ਬਾਪੂ ਰੋਡੇ ਵਾਲੇ ਸ਼ਾਖੀ ਕਬੂਤਰੀ ਆ ਬਾਈ ਇਹ, ਠੀਕ ਆ। ਛੋਟੇ ਸਿਰ ਦੀ ਆ, ਛੋਟੀ ਜਿਹੀ ਨੋਕ ਆ। ਆਹ ਇਹਦੇ ਪਰ ਨੇ, ਠੀਕ ਆ, ਕੱਛ ਦੀ ਪੂਰੀ ਸੋਹਣੀ ਆ, ਠੀਕ ਆ। ਤੇ ਆਹ ਪੈਰ ਤੇ ਇਹਦੇ ਡੱਕੇ ਨੇ ਵਿਚਾਲੜਿਆਂ ਤੇ ਦੇਖ, ਜਿਹੜੇ ਆਪਾਂ ਕਹਿੰਦੇ ਆ ਡੱਕਿਆਂ ਵਾਲੇ ਇਹ, ਠੀਕ ਆ। ਇਹ ਆਪਾਂ ਕਹਿੰਦੇ ਆ ਹੈ ਚਾਹੇ ਬਾਪੂ ਰੋਡੇ ਵਾਲੇ, ਪਿਓਰ ਸ਼ਾਹ ਅੱਖੇ। ਤੇ ਹੁਣ ਤੁਹਾਨੂੰ ਆਪਾਂ ਹੋਰ ਵੀ ਦਿਖਾਉਣੇ ਆ। ਆਹ ਲਾਲ ਚੀਨੀ ਕਬੂਤਰੀ ਦੂਸਰ ਜਿੱਤੀ ਹੋਈ ਆ ਬਈ ਇਹ, ਠੀਕ ਆ, ਬਾਈ ਪਰਮਿੰਦਰ ਕੋਲੋਂ ਆਈ ਹੋਈ ਆ ਇਹ ਬੱਚਿਆਂ ਵਾਸਤੇ ਆਪਣੇ ਕੋਲੇ। ਹਾਂ, ਇਹਦੇ ਪੈਰ ਨੇ, ਬੱਚੇ ਕੱਢੀ ਬੈਠੀ ਆ ਬਈ, ਠੀਕ ਆ। ਤੇ ਆਹ ਆਪਣਾ ਬਾਜ ਆ, ਇਹਦਾ ਮੈਂ ਨਾਂ ਹੀ ਬਾਜ ਰੱਖਿਆ ਬਈ। ਇਹ ਬੱਚਾ ਹੁੰਦਾ ਬਹੁਤ ਸੋਹਣਾ ਉੱਡਦਾ ਸੀ ਬਈ, ਫੁੱਲ ਗਰਮੀ ਸੀ, ਢਾਈ ਤਿੰਨ ਢਾਈ ਤਿੰਨ ਦਾ ਟਾਈਮ ਕਰਦਾ ਸੀ। ਤੇ ਇੱਕ ਦਿਨ ਇਹਦੇ ਮਗਰ ਬਾਜ ਪੈ ਗਿਆ ਤੇ ਇਹ ਤਾਂ ਪਤੰਦਰ ਦਾ ਹੀ ਨਹੀਂ ਪਤਾ ਲੱਗਿਆ ਵੀ ਗਿਆ ਕਿੱਧਰ ਨੂੰ ਆ ਇਹ। ਤੇ ਸ਼ਾਮ ਨੂੰ ਮੁੜ ਕੇ ਆਇਆ ਬਈ, ਜਮਾਂ ਖਤਮ ਹੋਇਆ ਪਿਆ ਸੀ, ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਕਿੱਧਰ ਨੂੰ ਨਾ। ਉਦੋਂ ਬਾਅਦ ਆਪਾਂ ਇਹ ਬੱਚਿਆਂ ਵਾਸਤੇ ਰੱਖ ਲਿਆ ਫਿਰ। ਇਹ ਜਿਹੜੀ ਆਪਣੇ ਗੁਰਨੇ ਕਬੂਤਰੀ ਉੱਡੀ ਸੀ, ਠੀਕ ਆ, ਉਹਦਾ ਤੇ ਇੱਕ ਆਪਣੇ ਕੋਲ ਰੋਜਾ ਕਬੂਤਰ ਆਇਆ ਸੀ, ਉਹਦਾ ਪੱਠਾ ਬਈ ਇਹ ਇੱਕੋ ਹੀ ਕਢਾਇਆ ਸੀ ਆਪਾਂ। ਗਾਂ ਇਹਦੇ ਬੱਚੇ ਵੀ ਬਹੁਤ ਚੰਗੇ ਉੱਡਦੇ ਆ। ਇਹਦੀ ਪੱਠੀ ਕੱਢੀ ਸੀ ਇਹਨੇ ਖੱਟੀਆਂ ਅੱਖਾਂ ਦੀ, ਠੀਕ ਆ। ਦੂਜੀ ਤੀਜੀ ਡਾਈ ਤੀ ਉਹ ਵਧੀਆ ਸਾਢੇ ਚਾਰ ਪੰਜ ਦਾ ਟਾਈਮ ਕਰਨ ਲੱਗ ਗਈ ਸੀ ਬਈ। ਤੇ ਮੁੜ ਕੇ ਆਪਾਂ ਇਹ ਬੱਚਿਆਂ 'ਚ ਹੀ ਪਾ ਲਿਆ। ਤੇ ਇੱਕ ਆਹ ਕਬੂਤਰ ਆਪਣਾ ਖੱਟੀਆਂ ਅੱਖਾਂ ਦਾ, ਖੱਟੀਆਂ ਅੱਖਾਂ ਦਾ, ਛੋਟਾ ਜਿਹਾ ਸਿਰ ਆ ਇਹਦਾ ਵੀ। ਆਹ ਇਹਦੇ ਪਰ ਨੇ, ਠੀਕ ਆ, ਪੈਰਾਂ ਤੋਂ ਮੋਜਾ। ਇਹ ਆਪਣੇ ਬਾਈ ਨੇ ਆਪਾਂ ਨੂੰ ਬਾਪੂ ਫੌਜੀ ਝੜੀ ਵਾਲੇ ਤੋਂ ਦਵਾਇਆ ਸੀ, ਠੀਕ ਆ, ਪੂਰਾ ਟੌਪ ਦਾ ਜਾਨਵਰ ਹੈ। ਤੇ ਆਹ ਪੱਠੀ ਆਪਣੀ ਗੁਰਨੇ ਵਾਲੇ ਦੀ ਭੈਣ ਹੈ ਤੇ ਮੀਂਹ ਰਾਣੇ ਵਾਲੇ ਦੀ, ਜਿਹੜੀ ਮੀਂਹ ਰਾਣੇ ਛੱਡੀ ਸੀ ਬਈ ਆਪਣੀ ਜਿੱਤੀ ਸੀ ਇਕੱਲੀ ਰਹਿ ਕੇ, ਇਹੋ ਜਿਹੀ ਸੀ ਉਹ। ਤੇ ਇਹਦੀ ਸਕੀ ਭੈਣ ਹੀ ਹੈ ਇਹ, ਪਹਿਲਾਂ ਵਾਲੀ ਝੋਲੀ ਦੀ ਆ, ਉਹ ਬਾਅਦ ਵਾਲੀ ਦੀ ਹੈ। ਆਹ ਇਹਦੇ ਪਰ ਨੇ, ਛੋਟੇ ਜਿਹੇ ਵਿੱਤ ਦੇ ਨੇ ਇਹ, ਠੀਕ ਆ। ਥੱਲੋਂ ਹੱਡੀ ਵੀ ਜਮਾਂ ਸੂਤਵੇਂ ਜਿਹੇ ਨੇ ਇਹ, ਨਾ ਬਾਹਲੇ ਥੱਲੋਂ ਹੱਡੀਆਂ ਵਧਾਉਣ ਇਹ। ਆਹ ਇਹਦੇ ਪੰਜੇ ਨੇ, ਠੀਕ ਆ। ਆਹ ਪੱਠੀ ਆ ਛੋਟੀ ਜਿਹੀ, ਉਹਦੇ ਨਾਲ ਲਾਈ ਹੋਈ ਆ, ਪੂਛ ਮਾੜੇ ਮਾੜੇ ਕਾਲੇ ਫੰਗ ਨੇ ਇਹਦੇ, ਠੀਕ ਆ। ਤੇ ਇੱਕ ਆਹ ਇਹ ਬਾਈ ਆਪਣੇ ਕੋਲੇ ਪਰਮਿੰਦਰ ਕੋਲੋਂ ਆਇਆ ਸੀਗਾ ਜਾਨਵਰ, ਦੀਵਿਆਂ ਵਾਲੇ ਜਿਹੜੇ ਬਾਈ ਦੇ ਵੱਜਦੇ ਨੇ, ਬਾਈ ਬੱਲੂ ਵਾਲੇ, ਲਾਲ ਸਿਰਾ ਚਿੱਟੀਆਂ ਦਾ ਆ, ਇਹਦੇ ਪਰ ਨੇ। ਤੇ ਇਹਦੇ ਨਾਲ ਆਪਾਂ ਬਾਈ ਵਾਲੇ ਰਾਕਟੀ ਲਾਏ ਹੋਏ ਨੇ ਪੱਲੇ ਵਾਲੇ। ਆ ਵੀ ਬਾਈ ਪਰਮਿੰਦਰ ਨੇ ਦਿੱਤੀ ਸੀ ਆਪਾਂ ਨੂੰ ਚੀਨੀ। ਆ ਇਹਦੇ ਪਰ ਨੇ, ਪੂਛ ਕਾਲੀ ਆ। ਕਰ ਲਓ ਸ਼ੌਂਕ ਮਿੱਤਰੋ, ਇਹਨਾਂ ਨੇ ਬੱਚੇ ਕੱਢੇ ਨੇ, ਇੱਕ ਕਾਲਾ ਚੀਨਾ ਤੇ ਇੱਕ ਮੇਰਾ ਸ਼ੇਰ ਰੱਤਾ। ਦੇਖਦੇ ਆ ਹੁਣ ਇਹ ਲੋਚ ਕੀ ਕਰਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਆ ਬਾਈ ਲਕਵੇ ਵਾਲੀ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਜਿਵੇਂ ਜਾਨਵਰ ਆ ਉਹਨੂੰ ਲਕਵਾ ਹੋਇਆ, ਇਹਨਾਂ ਚੋਂ ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਜਿਹੜੀ ਕੁੰਡੀ ਵਾਲੇ ਆ ਉਹ ਵੀ ਠੀਕ ਹੋ ਜਾਂਦੇ ਨੇ, ਠੀਕ ਆ। ਤੇ ਜਿਹੜੇ ਧੌਣ ਘੁਮਾ ਕੇ ਥੱਲੇ ਲਾਉਂਦੇ ਉਹ ਵੀ ਠੀਕ ਹੋ ਜਾਂਦੇ, ਠੀਕ ਤਾਂ ਉਹ ਵੀ ਹੋ ਜਾਂਦੇ ਬਾਈ ਜਿਹੜੇ ਵਾਈਬ੍ਰੇਟ ਕਰਦੇ ਆ, ਪਰ ਉਹ ਗਾਂਹ ਆਪਾਂ ਨੂੰ ਕੰਮ ਦੇ ਨਹੀਂ ਰਹਿੰਦੇ ਬਾਈ ਵਿਚਾਰੇ, ਵੀ ਨਾ ਤਾਂ ਆਪਾਂ ਨੂੰ ਬੱਚਿਆਂ ਜੋਗੇ ਰਹਿਣ, ਠੀਕ ਆ। ਆਂਡੇ ਵੀ ਕਈ ਵਾਰੀ ਕਬੂਤਰੀਆਂ ਉਹ ਧਰ ਲੈਂਦੀਆਂ ਨੇ, ਪਰ ਇਹ ਨਹੀਂ ਹੈਗਾ ਬੱਚੇ ਨਹੀਂ ਪਾਲ ਸਕਦੀਆਂ। ਜਿਵੇਂ ਹੁਣ ਆਹ ਕਬੂਤਰ ਆ ਬਾਈ, ਠੀਕ ਆ, ਇਹਦੇ ਜਿਹੜੇ ਆ ਕੰਨ ਤੇ ਵਾਲ ਹੁੰਦੇ ਨੇ ਇੱਥੇ, ਠੀਕ ਹੈ, ਇਹਨਾਂ ਨੂੰ ਥੋੜ੍ਹੇ ਥੋੜ੍ਹੇ ਪੱਟ ਕੇ ਇਹਦਾ ਕੰਨ ਕੱਢ ਲਓ। ਜਿਵੇਂ ਆਹ ਦੇਖੋ ਇਹਦਾ ਕੰਨ ਹੈ, ਕੱਢ ਕੇ ਕੰਨ, ਠੀਕ ਹੈ, ਇਹੋ ਜਿਹੀ ਸ਼ੀਸ਼ੀ 'ਚ ਮਿੱਟੀ ਦਾ ਤੇਲ ਪਾ ਲਿਓ ਬਾਈ, ਠੀਕ ਹੈ। ਮਿੱਟੀ ਦਾ ਤੇਲ ਪਾ ਕੇ ਜਿਹੜੇ ਪਾਸੇ ਨੂੰ ਧੌਣ ਲਾਉਂਦਾ ਉਹ, ਠੀਕ ਹੈ, ਦੋ ਬੂੰਦਾਂ ਉਧਰਲੇ ਪਾਸੇ ਪਾ ਦਿਓ ਤੇ ਇੱਕ ਬੂੰਦ ਦੂਜੇ ਪਾਸੇ ਪਾ ਦਿਓ, ਠੀਕ ਹੈ। ਤੇ ਇੱਕ ਨਿਊਰੋਵਨ ਫੋਰਟ ਦੀ ਗੋਲੀ ਆਉਂਦੀ ਹੈ, ਉਹਦੀ ਮੈਂ ਵਿੱਚ ਫੋਟੋ ਲਾ ਦੂੰਗਾ, ਠੀਕ ਹੈ। ਨਿਊਰੋਵਨ ਫੋਰਟ ਦੀ ਗੋਲੀ ਦਾ ਅੱਧਾ ਹਿੱਸਾ ਸਵੇਰੇ, ਅੱਧਾ ਹਿੱਸਾ ਸ਼ਾਮ ਨੂੰ, ਠੀਕ ਹੈ। ਤੇ ਛੋਲੇ, ਭਿੱਜੇ ਹੋਏ ਛੋਲੇ ਬਈ, ਠੀਕ ਹੈ, ਐਨ ਉਹਦਾ ਪੋਟਾ ਰਜਾ ਦਿਆ ਕਰਿਓ, ਦੋ ਟਾਈਮ ਉਹਨੂੰ ਖੁਰਾਕ ਦੇਣੀ ਹੈ, ਠੀਕ ਹੈ। ਭਿੱਜੇ ਹੋਏ ਛੋਲੇ ਹੋ ਗਏ, ਠੀਕ ਹੈ। ਤੇ ਨਾਲ ਤੁਸੀਂ ਕੁਛ ਵੀ ਦੇ ਸਕਦੇ, ਰੋਟੀਆਂ ਵੀ ਪਾ ਸਕਦੇ ਹੋ ਜੇ, ਕਿਉਂਕਿ ਕਈ ਵਾਰੀ ਜਿਹੜਾ ਧੌਣ ਘੁਮਾ ਕੇ ਥੱਲੇ ਲਾਉਂਦਾ ਕਬੂਤਰ, ਉਹ ਦਾਣੇ ਚੁਗਣ ਲੱਗ ਜਾਂਦਾ ਛੇਤੀ। ਪਰ ਤੁਸੀਂ ਪੰਦਰਾਂ ਤੋਂ ਵੀਹ ਦਿਨ ਟਰੀਟਮੈਂਟ ਕਰਨਾ ਬਾਈ, ਇਹੀ ਕੰਨ 'ਚ ਤੇਲ ਤੇ ਨਿਊਰੋਵਨ ਫੋਰਟ ਦੀ ਗੋਲੀ ਦਾ ਅੱਧਾ ਹਿੱਸਾ ਸਵੇਰੇ, ਅੱਧਾ ਸ਼ਾਮ ਨੂੰ, ਠੀਕ ਹੈ। ਪੰਦਰਾਂ ਜਾਂ ਵੀਹ ਦਿਨਾਂ 'ਚ ਤੁਹਾਡੇ ਜਾਨਵਰ ਰਿਕਵਰ ਹੋ ਜਾਣਗੇ, ਠੀਕ ਹੈ ਮਿੱਤਰੋ। ਲਕਵੇ ਦਾ ਸਾਰਿਆਂ ਨਾਲੋਂ ਸੌਖਾ ਇਲਾਜ ਇਹੀ ਹੈ। ਬਾਕੀ ਬਾਈ ਇੱਕ ਵੈਕਸੀਨ ਜ਼ਰੂਰ ਕਰਕੇ ਰੱਖਿਆ ਕਰੋ। ਇੱਕ ਜਿਹੜੀ ਅੱਜ ਕੱਲ੍ਹ ਉਹ ਵਾਈਟ ਜੇ ਉਹਦੇ ਵਾਲੀ ਚੱਲੀ ਆ ਹਨਾ, ਦੁੱਧ ਜੇ ਵਾਂਗੂ ਹੁੰਦੀ ਆ, ਉਹਦਾ ਮੈਂ ਨਾਂ ਭੁੱਲ ਗਿਆ, ਠੀਕ ਆ, ਉਹ ਪੰਦਰਾਂ ਸੌ ਸੋਲਾਂ ਸੌ ਦਾ ਇੰਜੈਕਸ਼ਨ ਹੈ, ਠੀਕ ਆ। ਅੱਜ ਕੱਲ੍ਹ ਸਾਰੇ ਭਰਾ ਉਹੀ ਵਰਤ ਰਹੇ ਨੇ, ਪਰ ਜੇ ਕਈ ਭਰਾਵਾਂ ਦਾ ਨਹੀਂ ਹੁੰਦਾ ਬਈ ਇੰਨੇ 'ਚ ਹੈ ਨਾ ਹੱਥ ਪੈਂਦਾ ਹੁੰਦਾ, ਤਾਂ ਉਹ ਬਾਈ ਆਰ ਬੀ ਟੂ ਦਾ ਇੰਜੈਕਸ਼ਨ ਆਉਂਦਾ ਡੇਢ ਕੁ ਸੌ ਦਾ, ਠੀਕ ਆ। ਉਹ ਲਿਆ ਕੇ ਸ਼ੂਗਰ ਵਾਲੀਆਂ ਸਰਿੰਜਾਂ ਆਉਂਦੀਆਂ ਨੇ, ਠੀਕ ਆ, ਉਹਦੇ ਚਾਰ ਚਾਰ ਪੁਆਇੰਟ, ਵੱਡੇ ਕਬੂਤਰ ਨੇ ਉਹਨਾਂ ਦੇ ਚਾਰ ਚਾਰ ਪੁਆਇੰਟ, ਜਿਹੜੇ ਛੋਟੇ ਬੱਚੇ ਨੇ ਜਮੀ ਛੋਟੇ ਨੇ, ਠੀਕ ਆ, ਜਿੱਡੇ ਕੁ ਮੈਂ ਹੁਣ ਦਿਖਾਏ ਸੀ, ਇੰਨਿਆਂ ਦੇ ਦੋ ਪੁਆਇੰਟ, ਅਤੇ ਜੇ ਵਾਹਵਾ ਬੱਚੇ ਨੇ ਡਾਰ ਨੇ, ਠੀਕ ਆ, ਉਹਨਾਂ ਦੇ ਤਿੰਨ ਤਿੰਨ ਪੁਆਇੰਟ। ਇੰਜੈਕਸ਼ਨ ਲਿਆ ਕੇ ਉਹ ਜ਼ਰੂਰ ਲਾਇਓ ਬਾਈ, ਠੀਕ ਹੈ, ਅਤੇ ਜਾਨਵਰ ਤੁਹਾਡੇ ਸੈੱਟ ਹੋ ਜਾਣਗੇ। ਅਤੇ ਲਕਵੇ ਦਾ ਇਹੀ ਇਲਾਜ ਸੀ। ਅਤੇ ਇੱਕ ਜਿਹੜਾ ਜ਼ੁਕਾਮ ਜ਼ਖੂਮ ਜਿਹਾ ਹੋ ਜਾਂਦਾ, ਠੀਕ ਹੈ, ਉਹਦੇ ਵਾਸਤੇ ਤੁਸੀਂ ਐਜੀਸਿਪ ਦੀ ਗੋਲੀ ਆਉਂਦੀ ਹੈ ਜਥਰਾਮਾਈਸੀਨ, ਠੀਕ ਹੈ, ਉਹਦਾ ਅੱਧਾ ਹਿੱਸਾ ਸਵੇਰੇ ਅੱਧਾ ਸ਼ਾਮ ਨੂੰ, ਤਿੰਨ ਦਿਨ ਟਰੀਟਮੈਂਟ ਕਰ ਲਿਓ, ਚੌਥੇ ਦਿਨ ਜ਼ੁਕਾਮ ਹਟ ਜਾਂਦਾ, ਠੀਕ ਹੈ। ਅਤੇ ਜੇ ਕੋਈ ਪੋਟਾ ਪਾਟਾ ਜਾਮ ਹੁੰਦਾ, ਪੋਟਾ ਰੁਕ ਜਾਂਦਾ ਜਾਨਵਰਾਂ ਦਾ, ਠੀਕ ਹੈ, ਤਾਂ ਕਾਲੀਆਂ ਮਿਰਚਾਂ ਹੁੰਦੀਆਂ ਜਿਹੜੀਆਂ, ਉਹ ਭਿਉਂ ਲਿਓ ਬਈ, ਭਿਉਂ ਕੇ ਅਤੇ ਇੱਕ ਇੱਕ ਕਾਲੀ ਮਿਰਚ ਦੇ ਦਿਓ ਅਤੇ ਨਾਲ ਉਹਦਾ ਜਿਹੜਾ ਪਾਣੀ ਹੁੰਦਾ ਉਹ ਵੀ ਦੇ ਸਕਦੇ ਹੋ ਤੁਸੀਂ, ਠੀਕ ਹੈ, ਦਸ ਦਸ M L. So love you ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ, ਅਤੇ ਭਰਾ ਸਪੋਰਟ ਕਰੋ ਆਪਦੇ ਭਰਾ ਦੀ। ਅੱਗੇ ਤੁਹਾਡੇ ਵਾਸਤੇ ਹੁਣ ਬਾਜੀ ਵਾਸਤੇ ਜਿਵੇਂ ਕਬੂਤਰ ਤਿਆਰ ਕਰਨੇ ਆ ਜਾਂ ਪਾਣੀ ਆ, ਗੁੜ ਆ, ਸਾਰੀਆਂ ਚੀਜ਼ਾਂ ਆਪਾਂ ਆਪਣੇ ਚੈਨਲ 'ਤੇ ਪਾਵਾਂਗੇ ਜੇ ਮੇਰੇ ਭਰਾ ਤੁਸੀਂ ਸਪੋਰਟ ਕਰੋਗੇ। ਬਸ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਪੂਰੀ, ਠੀਕ ਹੈ, ਸਕਿੱਪ ਕਰਕੇ ਨਾ ਬਾਈ ਬਣ ਕੇ ਤੋਰਿਆ ਕਰੋ ਵੀ ਜਿਵੇਂ ਸਕਿੱਪ ਕਰਕੇ ਭਜਾ ਲਈ ਅੱਗੇ ਜਾ ਕੇ ਹੋਰ ਦੇਖ ਲਈ, ਠੀਕ ਆ। ਜੇ ਦਸ ਮਿੰਟਾਂ ਦੀ ਵੀਡੀਓ ਦਾ ਭਰਾ ਬਣ ਕੇ ਦਸ ਮਿੰਟ ਕੱਢ ਕੇ ਆਪਣੀ ਵੀਡੀਓ ਦੇਖਿਆ ਕਰੋ, ਸਕਿੱਪ ਕਰਕੇ ਭਜਾ ਕੇ ਨਾ ਉਹ ਕਰਿਆ ਕਰੋ, ਅਤੇ ਗਾਂਹ ਆਪਦੇ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ ਬਈ ਗਰੁੱਪਾਂ 'ਚ। ਸੋ ਲਵ you ਆ ਸਾਰੇ ਭਰਾਵਾਂ ਨੂੰ, ਅਤੇ ਦੇਖਾਂਗੇ ਬਾਕੀ ਆਪਾਂ ਇੰਟਰਵਿਊ ਵੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਠੀਕ ਹੈ। ਹੁਣ ਥੋੜ੍ਹਾ ਜਿਹਾ ਸੈੱਟ ਹੋਇਆ ਅਤੇ ਵਾਹਿਗੁਰੂ ਸੁੱਖ ਰੱਖੇ, ਅਤੇ ਚੈਨਲ ਆਪਾਂ ਦੁਬਾਰਾ ਹੁਣ ਕੰਮ ਕਰਾਂਗੇ ਚੈਨਲ 'ਤੇ, ਠੀਕ ਹੈ। ਸੋ ਲਵ you ਆ, ਵੱਧ ਤੋਂ ਵੱਧ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ, ਧੰਨਵਾਦ।